बाजू चक गार्ड आपके निरीक्षण के लिए चक विसर्जन।
ਜਨਤਕ ਨਹੀਂ ਹੋਈ, ਉਹ ਰਿਪੋਰਟ ਕਿੱਥੇ ਹੈ?
ਦੇਖੋ ਜੀ, ਅਸੀਂ ਬੇਅਦਬੀ ਤੇ ਜ਼ੀਰੋ ਟੋਲਰੈਂਸ ਹੈ। ਜਿੱਥੇ ਵੀ ਕਿਤੇ ਬੇਅਦਬੀ ਹੁੰਦੀ ਹੈ, ਅਸੀਂ ਇਮੀਡੀਏਟ ਐਕਸ਼ਨ ਕਰਕੇ ਗ੍ਰਿਫਤਾਰ ਕੀਤਾ ਜਾਂਦਾ ਹੈ। ਇਨਫੈਕਟ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਕਿ ਮੋਰ ਸਟ੍ਰਿੰਜੈਂਟ ਲਾਅ ਬਣਾਉਣ ਲਈ ਵੀ ਪੰਜਾਬ ਨੇ ਟੇਕ ਅਪ ਕੀਤਾ ਹੈ ਸੈਂਟਰਲ ਗਵਰਨਮੈਂਟ ਨਾਲ। ਤਾਂ ਇਸ ਤੇ ਵੀ ਜ਼ੀਰੋ ਪ੍ਰੋਬਲਮ ਨੂੰ ਅਪਰੋਚ ਕਰ ਰਹੇ ਹਾਂ। ਜਿਹੜੇ ਬੇਲ ਤੇ ਲੋਕ ਬਾਹਰ ਆ ਰਹੇ ਹੈਗੇ, ਉਹਨਾਂ ਤੇ ਇੱਕ ਅਸੀਂ ਨਿਗਰਾਨੀ ਦਾ ਸਿਸਟਮ ਜਿਹੜੀ ਪਿੰਡ ਦੀ ਪੰਚਾਇਤ ਜਾਂ ਮੁਹੱਲੇ ਦੇ ਜਿਹੜੀ ਵਾਰਡ ਕਮੇਟੀਆਂ ਦੇ ਸਹਿਯੋਗ ਨਾਲ ਅਸੀਂ ਕਰ ਰਹੇ ਹੈਗੇ ਕਿ ਉਹਨਾਂ ਨੂੰ ਮੋਟੀਵੇਟ ਕਰਾਂਗੇ ਕਿ ਤੁਸੀਂ ਡੀ ਐਡਿਕਸ਼ਨ ਸੈਂਟਰਾਂ 'ਚ ਜਾਓ, ਓਟ ਸੈਂਟਰਾਂ 'ਚ ਜਾਓ। ਜਿਹੜੇ ਉਹਨਾਂ ਦੇ ਵਿੱਚ ਰਿਪੀਟ ਆਫੈਂਡਰਸ ਹੈਗੇ, ਉਹਨਾਂ ਨੂੰ, ਰਿਪੀਟ ਆਫੈਂਡਰਸ ਨੂੰ ਜਿਹੜਾ ਹੈਗਾ ਐਸ ਪਰ ਲਾਅ ਡੀਲ ਕੀਤਾ ਜਾਏਗਾ, FIR ਦਰਜ ਕੀਤੀ ਜਾਊਗੀ। ਤੇ ਇਹ ਵੀ ਅੰਡਰ ਐਗਜ਼ਾਮੀਨੇਸ਼ਨ ਹੈ। ਮੈਂ ਇਸ ਬਾਰੇ ਪਹਿਲੇ ਬਰੀਫ ਕੀਤਾ ਸੀਗਾ ਕਿ ਜਿਵੇਂ ਲਾਅ ਨੂੰ ਵੇਖਦੇ ਹੋਏ ਕੰਪੀਟੈਂਟ ਕੋਰਟ ਤੋਂ ਆਰਡਰਸ ਲੈ ਕੇ ਜੇ ਕੋਈ ਬਿਗ ਫਿਸ਼ ਬੇਲ ਤੇ ਆਂਦਾ ਹੈ, ਉਸ ਨੂੰ ਅਸੀਂ ਜਿਵੇਂ ਉਹ ਐਂਕਲੈਟ ਜਾਂ ਕੋਈ ਇਸ ਤਰ੍ਹਾਂ ਦਾ monitoring device, keeping in view the right to privacy, ਇਸ ਚੀਜ਼ ਨੂੰ ਲੀਗਲੀ ਅਸੀਂ ਐਗਜ਼ਾਮਿਨ ਕਰ ਰਹੇ ਹੈਗੇ। ਇੱਕ AI based ਅਸੀਂ ਡੇਟਾਬੇਸ ਨਵਾਂ ਬਣਾਵਾਂਗੇ, ਜਿਵੇਂ ਸਾਡਾ ਪਾਇਸ ਸੌਫਟਵੇਅਰ ਜਿਹੜਾ ਇੰਡੀਆ ਦੇ ਵਿੱਚ ਸਭ ਤੋਂ ਪਹਿਲਾ ਸੌਫਟਵੇਅਰ ਸੀਗਾ AI based criminals ਲਈ, ਉਸ ਦੀ ਹੀ ਤਰਜ਼ ਤੇ ANTF ਨੂੰ ਰਿਕੁਐਸਟ ਕੀਤੀ ਗਈ ਹੈ। ਸੋ ਬਹੁਤ ਛੇਤੀ ਇੱਕ ਇਲੈਬੋਰੇਟ ਡੇਟਾਬੇਸ, ਜਿਸ ਦੇ ਵਿੱਚ NDPS offenders ਜਿਹੜੇ ਅਰੈਸਟ ਹੁੰਦੇ, ਉਹ ਡੇਟਾ ਸਾਡੇ ਕੋਲ ਹੈਗਾ, ਉਹਨਾਂ ਦੇ ਜਿਹੜੇ ਲਿੰਕੇਜਸ ਹੈਗੇ, ਫਾਰਵਰਡ ਤੇ ਬੈਕਵਰਡ ਲਿੰਕੇਜਸ, ਉਹ ਉਹਨਾਂ ਨੂੰ ਵੀ ਇਨਕਲੂਡ ਕੀਤਾ ਜਾਊਗਾ। ਇੱਕ ਸਾਡਾ ਫੋਕਸ ਹੋਊਗਾ ਬੇਲ ਕੈਂਸਲੇਸ਼ਨ ਰਿਪੀਟ ਆਫੈਂਡਰਸ ਦਾ।
ਅੱਜ ਬਠਿੰਡਾ ਦੇ ਵਿੱਚ ਕਿਹਾ ਗਿਆ ਹੈ ਕਿ ਪਿੰਡ ਵਿਕਾਊ ਹੈ, SHO ਤੇ ਐਲੀਗੇਸ਼ਨਸ ਲੱਗੇ ਨੇ, ਜੋ ਪੁਲਿਸ ਦੇ ਐਲੀਗੇਸ਼ਨ ਲੱਗ ਰਹੇ ਨੇ, ਉਸ ਦੇ ਉੱਪਰ ਕੀ ਐਕਸ਼ਨ ਹੈ? ਕਿਉਂਕਿ 31 ਤਰੀਕ ਤੋਂ ਬਾਅਦ ਇਹ ਕਿਹਾ ਗਿਆ ਸੀ ਐਕਸ਼ਨ ਹੋਏਗਾ।
ਦੇਖੋ ਜੀ, ਜਿੱਥੇ ਵੀ ਸਾਡੇ ਕੋਲ ਅਸੀਂ ਐਕਸ਼ਨ ਲਿਆ ਵੀ ਹੈਗਾ, ਜਿਵੇਂ ਤੁਸੀਂ, there are many cases ਜਿੱਥੇ ਪੁਲਿਸ ਆਫੀਸ਼ੀਅਲਸ ਜੇ ਕੋਈ ਇਨਵੋਲਵ ਹੈਗਾ ਤੇ ਉਸ ਦੇ ਖਿਲਾਫ ਐਕਸ਼ਨ ਲਿਆ ਜਾਊਗਾ। ਇਸ ਦੇ ਵਿੱਚ ਵੀ ਮੈਂ ਕੰਸਰਨਡ SSP ਨੂੰ ਕਹਾਂਗਾ ਕਿ ਉਸ ਨੂੰ ਔਨ ਮੈਰਿਟਸ ਵੇਖ ਕੇ, ਦੇਖੋ ਦੋਵੇਂ ਪਾਸੇ ਗੱਲ ਹੈਗੀ ਕਿ ਮੈਂ ਇਹ ਚਾਹਾਂਗਾ ਕਿ ਕਈ ਵਾਰ ਗਲਤ ਇੰਪ੍ਰੈਸ਼ਨ 'ਚ ਵੀ ਇਹ ਸਾਡੀ ਡਿਊਟੀ ਹੈਗੀ ਕਿ ਜੇ ਕੋਈ ਗਲਤ ਇਨਫੋਰਮੇਸ਼ਨ ਹੈਗੀ ਤੇ ਉਸ ਤੇ ਗਲਤ ਕਾਰਵਾਈ ਨਹੀਂ ਹੋਣੀ ਚਾਹੀਦੀ, ਤੇ ਜਿੱਥੇ ਜਿਸ ਦੀ ਗਲਤੀ ਹੈ, ਐਪਰੋਪ੍ਰੀਏਟ ਐਕਸ਼ਨ।
ਸਰ, ਤਰਨ ਤਾਰਨ ਦੇ ਵਿੱਚ ਕੋਈ ਆਈ ਦੇ ਵਿੱਚ ਸੀਗਾ ਏਜੰਟ ਸਰ, ਉਹਨਾਂ ਨੂੰ ਅਰੈਸਟ ਕੀਤਾ ਕੋਈ ਤਰਨ ਤਾਰਨ ਦੇ ਵਿੱਚ?
ਪੰਜਾਬ ਪੁਲਿਸ ਨੂੰ ਕਾਮਯਾਬੀ
ਹਾਂਜੀ, ਇੱਕ ਜਿਵੇਂ ਜਦੋਂ ਦਾ ਇਹ ਪਾਕਿਸਤਾਨ ਨਾਲ ਜਿਹੜਾ ਟੈਂਸ਼ਨ, ਆਪਰੇਸ਼ਨ ਸਿੰਦੂਰ ਤੋਂ ਬਾਅਦ ਇਹ ਕਾਫੀ ਪੰਜਾਬ ਦੇ ਵਿੱਚ ਟ੍ਰੈਂਡ ਦੇਖਿਆ ਗਿਆ ਹੈਗਾ ਕਿ ਜਿਹੜੀ ਆਪਣੇ ਆਰਮੀ ਇੰਸਟਾਲੇਸ਼ਨਸ, ਆਰਮੀ ਬੇਸਿਸ ਦੇ ਅਰਾਊਂਡ ਐਕਟੀਵਿਟੀ ਵੱਧ ਗਈ ਹੈ। ਸੋ ਅਸੀਂ ਸੈਂਟਰਲ ਏਜੰਸੀਜ਼ ਨਾਲ ਤਾਲਮੇਲ ਕਰਕੇ ਜਿਵੇਂ ਇਹ ਆਪਰੇਸ਼ਨ ਅੰਜਾਮ ਦਿੱਤਾ ਤਰਨਤਾਰਨ ਦੇ ਵਿੱਚ, ਹੁਣ ਇਸ ਦੇ ਲਿੰਕ ਗੋਪਾਲ ਸਿੰਘ ਚਾਵਲਾ ਨਾਲ ਵੀ ਸੀਗੇ। ਆਈਐਸਆਈ ਦੇ ਇਸ ਦੀ ਜਿਹੜੀ ਡਿਵਾਈਸ ਅਸੀਂ ਸੀਜ਼ ਕੀਤੀ ਹੈ, ਕਾਫੀ ਆਈਐਸਆਈ ਦੇ ਆਫੀਸਰਸ ਦੇ ਨੰਬਰ ਮਿਲੇ ਹੈਗੇ, ਜਿਨ੍ਹਾਂ ਨੂੰ ਅਸੀਂ ਪਾਕ ਇੰਟੈਲੀਜੈਂਸ ਆਫੀਸਰਸ ਕਹਿੰਦੇ। ਸੋ ਇਸ ਨੂੰ ਅਸੀਂ ਪ੍ਰੋਪਰਲੀ ਇਨਵੈਸਟੀਗੇਟ ਕਰਾਂਗੇ।
ਸਰ, ਪੰਜਾਬ ਦੇ ਵਿੱਚ ਕਿੰਨੇ ਕੁ ਫਿਲਹਾਲ ਅਰੈਸਟ ਕੀਤੇ ਗਏ ਨੇ ਜਿਹੜੇ ਆਈਐਸਆਈ ਜਾਂ ਪਾਕਿਸਤਾਨ ਲਈ ਜਾਸੂਸੀ ਕਰਦੇ ਸੀ ਪੰਜਾਬ ਦੇ
ਇਹ ਕਈ ਮੋਡਿਊਲਸ ਬਸਟ ਹੋਏ ਆ ਜੀ। ਮਲੇਰਕੋਟਲਾ ਵੀ ਹੋਇਆ ਬਸਟ, ਬਠਿੰਡੇ ਵੀ ਹੋਇਆ ਹੈ, ਗੁਰਦਾਸਪੁਰ ਵੀ ਇੱਕ ਅਰੈਸਟ ਹੋਈ ਸੀ। ਸੋ ਕਾਫੀ ਅਰੈਸਟਾਂ ਹੋਈਆਂ ਤੇ ਬਹੁਤ ਹੀ ਸਰਗਰਮੀ ਨਾਲ ਅਸੀਂ ਜਿਹੜਾ ਹੈਗਾ ਇਸ
ਸਰ, ਨਸ਼ੇ ਦੀ ਜਿਵੇਂ ਮੁਹਿੰਮ ਚੱਲ ਰਹੀ ਹੈ ਪਟਿਆਲਾ 'ਚ, ਇਵੇਂ ਦਾ ਹਾਲ ਹੈ ਵੀ ਸਮਗਲਰ ਆਪਣੇ ਘਰ-ਬਾਰ ਛੱਡ ਕੇ ਭੱਜ ਗਏ ਨੇ, ਕਿਉਂਕਿ ਅੱਜ ਤੱਕ ਕਦੀ ਨਹੀਂ ਹੋਇਆ ਸੀ ਪੁਲਿਸ ਦੇ ਸੈਕਸ਼ਨ ਤੋਂ। ਜਿਵੇਂ ਸਰ ਦੇਖਿਆ ਜਾਏ ਕਿ ਰੋਜ਼ਾਨਾ ਇਹ ਮੁਹਿੰਮ ਜਿਹੜੀ ਕਿ ਨਸ਼ੇ ਦੀ ਚੱਲ ਰਹੀ ਹੈ, ਲੋਕ ਵੀ ਪੁਲਿਸ ਦਾ ਸਹਿਯੋਗ ਕਰ ਰਹੇ ਹੈ, ਪਰ ਜਿਹੜੇ ਨਸ਼ਾ ਸਮਗਲਰ ਹੈ, ਜ਼ਿਆਦਾਤਰ ਜਿਹੜੀਆਂ ਕਲੋਨੀਆਂ ਦੇ ਵਿੱਚ ਕਬਜ਼ਾ ਧਾਰਕ ਹੈ, ਉਹਨਾਂ ਤੇ ਕਹਿੰਦੇ ਜੀ ਬੁਲਡੋਜ਼ਰ ਚੱਲ ਰਿਹਾ। ਜਿਨ੍ਹਾਂ ਦੀ ਸਰ ਰਜਿਸਟਰੀ ਹੈਗੀ ਹੈ, ਜਿਹੜੇ ਹਜੇ ਵੀ ਨਸ਼ੇ ਦਾ ਜਿਹੜੇ ਕਿ ਕੰਮ ਕਰ ਰਹੇ ਆ ਸਰ, ਉਹਨਾਂ ਤੇ ਵੀ ਕਿਆ ਕਾਰਵਾਈ ਹੋਏਗੀ ਸਰ?
ਨਹੀਂ, ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਸਾਰਿਆਂ ਦਾ ਧੰਨਵਾਦ ਕਰਾਂਗਾ। ਲੋਕਾਂ ਤੋਂ ਬਹੁਤ ਵੱਡਾ ਹੁੰਗਾਰਾ ਮਿਲਿਆ ਹੈ ਤੇ ਜਦੋਂ ਤੱਕ ਨਸ਼ਾ ਪੰਜਾਬ ਤੋਂ ਖਤਮ ਨਹੀਂ ਹੁੰਦਾ, ਇਹ ਸਾਡੀ ਮੁਹਿੰਮ ਚੱਲਦੀ ਰਹੂਗੀ। ਅਸੀਂ ਪੂਰੀ ਡਿਟਰਮੀਨੇਸ਼ਨ ਨਾਲ ਇਹ ਜਿਹੜੇ ਨਸ਼ੇ ਦੇ ਤਸਕਰ ਹੈਗੇ, ਸੌਦਾਗਰ ਹੈਗੇ, ਇਹਨਾਂ ਦੇ ਖਿਲਾਫ ਸਾਡਾ ਐਨਫੋਰਸਮੈਂਟ ਐਕਸ਼ਨ ਜਾਰੀ ਰਹੂਗਾ।
ਸਰ, ਨਰਿੰਦਰਦੀਪ ਵਾਲੇ ਮਸਲੇ ਦੇ ਵਿੱਚ ਤੁਹਾਡਾ ਕੀ ਕਹਿਣਾ ਹੈਗਾ
ਕਾਫੀ ਸਖਤੀ ਹੈ, ਪਰ ਮੈਡੀਕਲ ਨਸ਼ਾ ਵੀ ਜਿਹੜਾ ਹੈਗਾ, ਉਹ ਵੀ ਲੋਕਾਂ ਨੂੰ ਬਹੁਤ ਜ਼ਿਆਦਾ ਮਿਲਦਾ ਤੇ ਉਹ ਛੋਟੀ ਛੋਟੀ ਦੁਕਾਨਾਂ ਵਾਲੇ ਵੀ ਵੇਚਦੇ ਆ।
ਨਹੀਂ, you are right. ਨਹੀਂ, ਇਹਨਾਂ ਨੇ ਬਹੁਤ ਅੱਛਾ ਪੁਆਇੰਟ, ਮਤਲਬ ਇਹ ਤਿੰਨ ਤਰ੍ਹਾਂ ਦੀ ਪ੍ਰੋਬਲਮ ਹੈਗੀ। ਇੱਕ ਤੇ ਜਿਵੇਂ ਕਹਿ ਲਓ ਹਾਰਡ ਡਰੱਗਸ, ਜਿਵੇਂ ਹੈਰੋਇਨ ਹੈ, ਦੂਜਾ ਫਾਰਮਾਸਿਊਟੀਕਲ ਡਰੱਗਸ ਜਿਵੇਂ ਤੁਸੀਂ ਕਹਿ ਲਓ, ਤੀਜਾ ਈਵਨ ਸਿੰਥੈਟਿਕ ਡਰੱਗਸ ਆ ਰਹੇ ਹੈਗੇ। ਸੋ ਅਸੀਂ ਤਿੰਨਾਂ ਤੇ ਜਿਹੜਾ ਸਾਡਾ ਹਾਲੇ ਸਾਡਾ ਫੋਕਸ ਹਾਰਡ ਡਰੱਗਸ ਤੇ ਹੈ। ਸੋ ਨਾਲ ਦੀ ਨਾਲ ਅਸੀਂ ਮੈਡੀਕਲ ਨਸ਼ੇ ਤੇ ਵੀ, ਕਿਉਂਕਿ ਇਸ ਦੇ ਵਿੱਚ ਜਿਹੜਾ ਮੈਡੀਕਲ ਡਿਪਾਰਟਮੈਂਟ ਦਾ ਵੀ ਰੋਲ ਹੈ ਜਿਹੜਾ।